ਕਰਤਾਰ ਚੀਮੇ ਨੇ ਆਪਣਾ ਐਕਸਪੀਰੀਅੰਸ ਦਿੱਤਾ ਵੀ ਸੜਕਾਂ 'ਤੇ ਲੋਕੀ ਫੜ ਲੈਂਦੇ, ਘੇਰ ਲੈਂਦੇ ਸੀ ਉਹਨੂੰ। ਮੈਨੂੰ ਨਿਤਿਨ ਪਹਿਲਾਂ ਤੋਂ ਹੀ ਡਰਾਉਂਦਾ ਆ ਰਿਹਾ ਕਿ <laughs> ਕੁਲਜਿੰਦਰ ਭਾਜੀ, ਤੁਹਾਡਾ ਬਾਹਰ ਨਿਕਲਣਾ ਔਖਾ ਹੋ ਜਾਣਾ।
ਸਭ ਤੋਂ ਵੱਧ ਨਫ਼ਰਤ ਤੁਹਾਨੂੰ ਭਾਜੀ ਦੇ ਕਰੈਕਟਰ ਨਾਲ ਹੋਊ।
ਤੁਹਾਨੂੰ ਆਪ ਹੀ ਲੱਗਣਾ ਕਿ ਇਹ ਤਾਂ ਸਾਡੇ ਪਿੰਡ ਇਦਾਂ ਦਾ ਬੰਦਾ ਹੁੰਦਾ ਸੀਗਾ ਜਾਂ ਇਹੋ ਜਿਹਾ ਪੁਲਸੀਆ ਤਾਂ ਸਾਡੇ ਇਲਾਕੇ 'ਚ ਹੁੰਦਾ ਸੀ।
ਬੜੀ ਬਲੰਟਲੀ ਕਹਿਣਾ ਚਾਹੁੰਦਾ ਕਿ ਤੁਹਾਡੀ ਅੱਖ ਝਪਕਣ ਨੂੰ ਤੁਹਾਨੂੰ ਵਕਤ ਨਹੀਂ ਮਿਲੂਗਾ। ਇਹ ਫਿਲਮ ਦਾ ਨਾਂ ਜਿੱਦਾਂ 84 ਤੋਂ ਬਾਅਦ ਆ, ਇਹ ਇਨਸੀਡੈਂਟ ਜਿਹੜੇ ਆ, ਪਹਿਲਾਂ ਤਾਂ ਮੈਂ ਇੱਕ ਚੀਜ਼ ਕਲੀਅਰ ਕਰਦਾ ਕਿ ਜਿਹੜੀ ਅਸੀਂ ਲਹਿਰ ਦੀ ਗੱਲ ਕਰਦੇ ਹਾਂ ਨਾ, ਜਿੱਦਾਂ ਆਮ ਤੌਰ ਤੇ ਤੁਹਾਡੇ ਕੁਐਸਚਨਸ ਵੀ ਹੋਣਗੇ, ਉਸ ਥਾਟ ਨੂੰ ਪ੍ਰੋਸੈਸ ਦੇ ਵਿੱਚ ਰੱਖ ਕੇ ਫਿਲਮ ਨਹੀਂ ਮੈਂ ਲਿਖੀ। ਇਹ ਉਹ ਜਜ਼ਬਾਤ ਨੇ ਜਿਹੜੇ ਮੈਂ ਨਿੱਕੇ ਹੁੰਦਿਆਂ ਆਪਣੀਆਂ ਅੱਖਾਂ ਦੇ ਨਾਲ ਆਪਣੇ ਇਲਾਕੇ 'ਚ ਵੇਖੇ। ਮੇਰਾ ਪਿੰਡ ਬਿਆਸ ਦਰਿਆ ਦੇ ਬਿਲਕੁਲ ਕੰਢੇ ਤੇ, ਬੁੱਢਾ ਤੇ ਬਿਆਸ ਦੇ ਨਾਲ ਪਿੰਡ ਆ ਮੇਰਾ। ਜੋ ਮੈਂ ਵੇਖਿਆ ਉੱਥੇ ਚੀਜ਼ਾਂ, ਉਹ ਚੀਜ਼ਾਂ ਨੂੰ ਮੈਂ ਅਬਜ਼ੌਰਬ ਕਰਕੇ ਮੇਰੇ ਦਿਮਾਗ, ਮੇਰੇ ਜ਼ਿਹਨ ਦੇ ਵਿੱਚ ਸੀ, ਉਹਨੂੰ ਮੈਂ ਕਾਗਜ਼ ਤੇ ਉਤਾਰਿਆ। ਸੋ ਇਹ ਸਾਰੀ ਟੀਮ ਜਿਹੜੀ ਬੈਠੀ, ਇਹਨਾਂ ਨੇ ਉਹਨਾਂ ਨੂੰ ਪਰਦੇ ਤੇ ਉਤਾਰਿਆ। ਇਹਦੇ ਵਿੱਚ ਅਸਲੀਅਤ ਆ। ਜਦੋਂ ਕੋਈ ਬੰਦਾ ਬਾਹਰੋਂ ਆਉਂਦਾ ਸੀਗਾ ਤੇ ਕੁਝ ਪੁਲਿਸ ਵਾਲੇ ਇਹੋ ਜਿਹੇ ਵੀ ਮੇਰੇ ਜ਼ਿਹਨ ਦੇ ਵਿੱਚ ਨੇ, ਕੋਈ ਸਰਕਲ ਦੇ ਵਿੱਚ, ਜਿਹੜੇ ਇੱਕ ਫੀਤੀ, ਇੱਕ ਤਾਰਾ ਲਵਾਉਣ ਦੇ ਵਾਸਤੇ ਐਨਕਾਊਂਟਰ ਕਰ ਦਿੰਦੇ ਸੀਗੇ। ਸੋ ਉਸ ਟੌਪਿਕ ਦੇ ਉੱਤੇ ਆ, ਕਿਸੇ ਦੇ ਪਰਸਨਲ ਦਰਦਾਂ ਨੂੰ ਅਸੀਂ ਛੂਹਣ ਦੀ ਕੋਸ਼ਿਸ਼ ਨਹੀਂ ਕਰਨ ਡਏ। ਅਸੀਂ ਜਸਟ ਇੱਕ ਕਹਾਣੀ ਲਿਖੀ ਆ ਔਰ ਬੜੀ ਨੀਟ ਐਂਡ ਕਲੀਨ ਜਿਹੀ ਕਹਾਣੀ ਹੈ, ਜਿਹਦੇ ਵਿੱਚ ਸਾਡੇ ਚਾਰ ਪੰਜ ਕਰੈਕਟਰ ਨੇ। ਉਹਨਾਂ ਕਰੈਕਟਰਾਂ ਦੇ ਆਲੇ ਦੁਆਲੇ ਕਹਾਣੀ ਘੁੰਮਦੀ। ਉਹ ਸਾਰੇ ਹੀ ਕਰੈਕਟਰ ਇੱਕ ਬੰਦੇ ਤੋਂ ਅਫੈਕਟਡ ਨੇ। ਉਹ ਕਰੈਕਟਰ ਕੁਲਜਿੰਦਰ ਭਾਜੀ ਨੇ ਬਹੁਤ ਬਖੂਬੀ ਨਿਭਾਇਆ ਹੈ, ਬਹੁਤ ਕਰੈਕਟਰ ਨਿਭਾਇਆ ਹੈ ਸੀ। ਔਰ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਕਿ ਇੱਕ ਫਿਲਮ ਆਈ ਸੀ ਪੰਜਾਬ 1984, ਤੇ ਪੰਜਾਬ 1984 ਦੇ ਵਿੱਚ ਕਰਤਾਰ ਚੀਮਾ ਨੇ ਕਰੈਕਟਰ ਕੀਤਾ ਸੀਗਾ, ਮਲਕੀਤ ਰੌਣੀ ਭਾਜੀ ਨੇ ਉਹਨਾਂ ਦੇ ਮਾਮੇ ਦਾ ਕਰੈਕਟਰ ਕੀਤਾ ਸੀਗਾ। ਜਦੋਂ ਦਿਲਜੀਤ ਦੋਸਾਂਝ ਨੂੰ ਪਿੱਛੋਂ ਪਿੱਠ 'ਚ ਗੋਲੀ ਮਾਰਦੇ ਆ, ਤੇ ਮਲਕੀਤ ਭਾਜੀ ਸਾਨੂੰ ਅੱਜ ਤੱਕ ਸੁਣਾਉਂਦੇ ਹੁੰਦੇ ਕਿ ਯਾਰ, ਲੋਕ ਮੈਨੂੰ ਕਹਿੰਦੇ ਸੀ ਤੂੰ ਮੁੰਡੇ ਨੂੰ ਰੋਕ ਨਹੀਂ ਸਕਦਾ ਗੋਲੀ ਮਾਰਨ ਤੋਂ। ਲੋਕ ਇੰਨੇ ਕਨੈਕਟ ਹੋ ਗਏ ਸੀ ਉਸ ਫਿਲਮ ਦੇ ਨਾਲ। ਤੇ ਕਰਤਾਰ ਚੀਮਾ ਬਾਈ ਕਹਿੰਦਾ, ਕਈ ਵਾਰੀ ਮੈਨੂੰ ਲੋਕਾਂ ਨੇ ਰੋਕ ਕੇ ਗਾਲਾਂ ਕੱਢੀਆਂ ਵੀ ਤੂੰ ਗੋਲੀ ਕਿੱਦਾਂ ਮਾਰੀ। ਉਹ ਲੋਕ ਇੰਨੇ ਜੁੜ ਗਏ ਸੀ। ਤੋਂ ਤੁਸੀਂ ਜਿਹੜੇ ਕਰੈਕਟਰ ਨੇ, ਜਿਹੜਾ ਦਾਦੂ ਭਾਜੀ ਨੇ ਕਰੈਕਟਰ ਕੀਤਾ ਜਾਂ ਰਿਚਾ ਨੇ ਕੀਤਾ ਜਾਂ ਮੈਡਮ ਨੇ ਕੀਤਾ, ਹਨਾ, ਜੱਗੀ ਭਾਈ ਨੇ, ਜੱਸੀ ਭਾਈ ਨੇ ਕੀਤਾ ਔਰ ਕੁਲਜਿੰਦਰ ਭਾਈ ਨੇ ਕੀਤਾ, ਤੁਸੀਂ ਕਰੈਕਟਰ ਨਾਲ ਜੁੜ ਜਾਓਗੇ। ਸਭ ਤੋਂ ਵੱਧ ਨਫ਼ਰਤ ਤੁਹਾਨੂੰ ਭਾਜੀ ਦੇ ਕਰੈਕਟਰ ਨਾਲ ਹੋਊਗੀ, ਸਭ ਤੋਂ ਵੱਧ ਨਫ਼ਰਤ। ਪਰ ਮੈਂ ਇੱਕ ਚੀਜ਼ ਨੂੰ ਮਤਲਬ ਬੜੀ ਬਲੰਟਲੀ ਕਹਿਣਾ ਚਾਹੁੰਦਾ ਕਿ ਤੁਹਾਡੀ ਅੱਖ ਝਪਕਣ ਨੂੰ ਤੁਹਾਨੂੰ ਵਕਤ ਨਹੀਂ ਮਿਲੂਗਾ। ਇੱਕ ਇਹੋ ਜਿਹਾ ਕਾਰਵਾਂ ਇਹ ਕਿ ਜਿੱਦਾਂ ਮੈਂ ਆਮ ਤੌਰ ਤੇ ਹਰ ਮੀਡੀਆ 'ਚ ਗੱਲ ਕਰਦਾ ਹੁੰਦਾ ਕਿ हम तो अकेले ही बढ़े थे मंज़िल की जानिब, हम सफ़र मिलते गए, कारवां बनता गया। ਇਹ ਉਹ ਕਾਰਵਾਂ ਤੁਹਾਡੇ ਸਾਹਮਣੇ ਬੈਠਾ ਤੇ ਮੈਂ ਕਹਿੰਦਾ ਭਾਜੀ ਅੱਗੇ ਟੇਕ ਓਵਰ।
ਸਰ, ਆਖਿਰ ਇਹਦੇ ਇਤਿਹਾਸ ਬਾਰੇ ਤੁਸੀਂ ਜਾਣਕਾਰੀ ਵੀ ਇਕੱਠੀ ਕੀਤੀ ਹੋਣੀ, ਉਹਦੇ ਬਾਰੇ ਥੋੜ੍ਹਾ ਜਿਹਾ।
ਭਾਜੀ, ਕੋਈ ਵੀ ਜਿਹੜੀ ਚੀਜ਼ ਬਣਦੀ ਹੈ ਨਾ, ਰੈਫਰੈਂਸ ਤੋਂ ਬਿਨਾਂ ਨਹੀਂ ਬਣਦੀ। ਆਪਾਂ ਕਹਿ ਦਿੰਦੇ ਕਿ ਸਾਡੇ ਦਿਮਾਗ ਦੀ ਉਪਜ ਆ, ਮੈਨੂੰ ਇੱਕ ਫੁਰਨਾ ਫੁਰਿਆ, ਮੈਨੂੰ ਇੱਕ ਕਹਾਣੀ ਦਾ ਥਾਟ ਆਇਆ। ਪਰ ਮੇਰੇ ਬ੍ਰਦਰ ਵੱਡਾ ਇੱਦਾਂ ਕਹਿੰਦਾ ਹੁੰਦਾ, ਹਮੇਸ਼ਾ ਸਮਝਾਉਂਦਾ ਹੁੰਦਾ, ਮੈਂ ਜਦੋਂ ਨੋਟਸ ਵੀ ਬੋਲਦਾ, ਮੈਂ ਕਈ ਵਾਰੀ ਕਹਿ ਦਿੰਦਾ ਕਿ ਮੈਨੂੰ ਇੱਕ ਨੋਟਸ ਆਇਆ, ਉਹ ਕਹਿੰਦਾ 20 ਸਾਲ ਪਹਿਲਾਂ ਇਹ ਤੈਨੂੰ ਮੈਂ ਸੁਣਾਈ ਸੀ ਗੱਲ। ਸਾਡੇ ਦਿਮਾਗ ਦੇ ਕਈ ਕਾਰਨਰ ਨੇ, ਕਈ ਖਾਨਿਆਂ ਦੇ ਵਿੱਚ ਸਾਨੂੰ ਕਦੀ ਰਿਚਾ ਨੇ ਗੱਲ ਸੁਣਾਈ ਹੋਵੇ, ਕਦੀ ਭਾਜੀ ਨੇ ਸੁਣਾਈ, ਕਦੀ ਤੁਹਾਡੇ ਦਾਦੇ ਨੇ ਸੁਣਾਈ ਹੋਵੇ, ਉਹ ਗੱਲਾਂ ਸਟੋਰ ਰਹਿੰਦੀਆਂ ਨੇ ਦਿਮਾਗ ਦੇ ਵਿੱਚ। ਜਦੋਂ ਅਸੀਂ ਕੋਈ ਗੱਲ ਜੋੜਦੇ ਹਾਂ ਤੇ ਸਾਡਾ ਦਿਮਾਗ ਉਸ ਗੱਲ ਦੇ ਨਾਲ ਉਹ ਗੱਲ ਨੂੰ ਲਿੰਕ ਕਰਕੇ ਉਹ ਗੱਲ ਕੱਢ ਲਿਆਉਂਦਾ ਪਿੱਛੋਂ। ਇਹ ਮੈਂ ਤਾਂ ਹੀ ਕਿਹਾ ਕਿ ਰੀਅਲ ਇਨਸੀਡੈਂਟ ਦੇ ਨਾਲ ਇਨਵੋਲਵ ਹੈ, ਰੈਫਰੈਂਸ ਉਹਨਾਂ ਦੇ ਨੇ, ਉਹਨਾਂ ਨੂੰ ਲੈ ਕੇ ਅਸੀਂ ਕਿਰਦਾਰ ਬਣਾਏ ਨੇ, ਉਹਨਾਂ ਤੋਂ ਕਰੈਕਟਰ ਚੁੱਕੇ ਨੇ, ਕਿੱਦਾਂ ਕੋਈ ਬਾਹਰੋਂ ਆਉਂਦਾ ਸੀਗਾ, ਕਿੱਦਾਂ ਕੋਈ ਕਾਲਜ ਪੜ੍ਹਦਾ ਸੀਗਾ, ਕਿੱਦਾਂ ਕਿਸੇ ਕੁੜੀ ਦਾ ਭਰਾ ਗਵਾਚ ਗਿਆ ਸੀਗਾ, ਕਿੱਦਾਂ ਕੋਈ ਫੌਜੀ ਸੀ ਜਿਹਦਾ ਭਾਈ ਨੇ ਕਰੈਕਟਰ ਕੀਤਾ, ਜਿਹੜਾ ਕਈ ਸਾਲਾਂ ਬਾਅਦ ਆਇਆ, ਉਹਨੂੰ ਮਰਿਆ ਘੋਸ਼ਿਤ ਕੀਤਾ ਹੋਇਆ, ਗੇਟ ਬਣਿਆ ਵਾ। ਉਹ ਇਹ ਇੱਦਾਂ ਦੀ ਬੜੀ ਡਿਫਰੈਂਟ ਜਿਹੀ ਕਹਾਣੀ ਆ। ਮਤਲਬ ਇਹਦੇ ਵਿੱਚ ਤੁਹਾਨੂੰ ਕਈ ਵੇਰੀਏਸ਼ਨਸ ਮਿਲਣਗੀਆਂ, ਮੈਂ ਦੱਸਣਾ ਨਹੀਂ ਚਾਹੁੰਦਾ, ਕਈ ਵੇਰੀਏਸ਼ਨਸ ਮਿਲਣਗੀਆਂ। ਐਂਡ ਦੇ ਵਿੱਚ ਜਿਹੜਾ ਹੁੱਕ ਹੈ ਉਹ ਤੁਹਾਨੂੰ ਬਿਲਕੁਲ ਹੀ ਹਿਲਾ ਕੇ ਰੱਖ ਦੂ, ਜਿਹੜਾ ਬਿਲਕੁਲ ਆਖਰੀ ਸੀਨ 'ਚ ਖੁੱਲਦਾ ਆ ਕੇ ਜੀ।
ਸਰ, ਇਹ Chaupal ਦੇ ਵਿੱਚ ਤੁਸੀਂ ਲਾਂਚ ਕਰ ਰਹੇ ਹੋ, ਕਦੋਂ ਲਾਂਚ ਹੋਏਗੀ ਫਿਲਮ ਇਹ, ਕਦੋਂ ਲੋਕ ਦੇਖ ਸਕਦੇ?
ਕੱਲ੍ਹ ਜੀ।
ਔਰ ਇਹਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ?
ਇਹ ਜੀ ਚੰਡੀਗੜ੍ਹ ਦੇ ਲਾਗੇ ਲਾਗੇ ਦੇ ਏਰੀਆ ਦੇ ਵਿੱਚ, ਜਿੱਦਾਂ ਦਰਿਆ ਵਾ, ਦਰਿਆਵਾਂ ਦੇ ਵਿੱਚ ਅਸੀਂ SYL ਦੇ ਵਿੱਚ ਕੁਝ ਪੁਰਾਣੀਆਂ ਲੋਕੇਸ਼ਨਸ ਲੱਭ ਕੇ, ਸੋ ਸਰਾਊਂਡਿੰਗ ਚੰਡੀਗੜ੍ਹ ਦੇ ਲਾਗੇ ਲਾਗੇ ਸ਼ੂਟ ਕੀਤੀ ਸਾਰੀ ਹੈ ਔਰ ਕੱਲ੍ਹ ਇਹ Chaupal 'ਤੇ ਰਿਲੀਜ਼ ਹੋ ਰਹੀ ਹੈ ਜੀ।
सर, कितने एपिसोड है इसके?
ਇਹਦੇ ਜੀ 7 episode, last episode mega episode ਆ, ਵੱਡਾ, ਮਤਲਬ 1 ਘੰਟੇ ਦਾ ਐਪੀਸੋਡ ਆ, ਟੋਟਲ 7 ਐਪੀਸੋਡ।
Chaupal पे इसकी टाइमिंग्स क्या रहेंगी?
ਹਾਂਜੀ, ਇਹ ਤੁਹਾਨੂੰ ਜੀ Chaupal ਵਾਲੀ, ਹਾਂਜੀ, ਸਵੇਰੇ 11 ਵਜੇ ਲਾਂਚ ਹੋ ਜਾਣੀ।
ਸਰ, ਤੁਸੀਂ ਵੀ ਆਪਣਾ ਐਕਸਪੀਰੀਅੰਸ ਦੱਸ ਦਿਓ।
ਮੇਰਾ ਐਕਸਪੀਰੀਅੰਸ ਬੜਾ ਖਤਰਨਾਕ ਰਿਹਾ ਇਹ ਸੀਰੀਜ਼ ਦੇ। ਕਰੈਕਟਰ ਹੀ ਮੈਨੂੰ ਕਿਆ ਇਹਨਾਂ ਨੇ ਦਿੱਤਾ ਹੈ। ਜਰਨੈਲ ਭਾਜੀ ਤੇ ਪਤੰਗਾ ਸਾਹਿਬ ਜਦੋਂ ਘਰੇ ਇਹਨਾਂ ਨੇ ਮੈਨੂੰ ਨਰੇਟ ਕੀਤੀ ਤੇ ਮੈਨੂੰ ਦੱਸਿਆ ਇਹਨਾਂ ਨੇ ਕਿ ਬਾਗੜ ਸਿੰਘ ਅਸੀਂ ਚਾਹੁੰਦੇ ਤੁਸੀਂ ਕਰੋ, ਤੇ ਮੈਂ ਹਿੱਲ ਗਿਆ। ਪੂਰੀ ਸੀਰੀਜ਼ ਦੇ ਵਿੱਚ ਹੀ ਮੇਰੇ ਕਈ ਵਾਰ ਜਦੋਂ ਇਹਨਾਂ ਦੀ ਨਰੇਸ਼ਨ 'ਚ ਹੀ ਕਈ ਵਾਰ ਮੇਰੇ ਰੌਂਗਟੇ ਖੜੇ ਹੋਏ, ਗੂਜ਼ ਬੰਪ ਜਿਹਨੂੰ ਕਹਿ ਦਿੰਦੇ ਅੰਗਰੇਜ਼ੀ 'ਚ, ਤੇ ਮੈਨੂੰ ਲੱਗਾ ਕਿ ਯਾਰ ਇੰਨੀ ਇੰਟੈਂਸ ਤੇ ਇੰਨੀ ਉਹ ਸ਼ਿੱਦਤ ਦੇ ਨਾਲ ਜਰਨੈਲ ਭਾਜੀ ਨੇ ਕਹਾਣੀ ਬੁਣੀ ਸੀਗੀ, ਤੇ ਜੋ ਮੈਂ ਪੈਸ਼ਨ ਦੇਖ ਰਿਹਾ ਸੀ ਇਹਨਾਂ ਦੇ ਵਿੱਚ ਕਿ ਇਹ ਮਤਲਬ ਪੂਰੇ ਤਰੀਕੇ ਦੇ ਨਾਲ ਜਸਟੀਫਾਈ ਕਰੂਗੀ ਇਹ ਟੀਮ ਇਹਨੂੰ। ਤੇ ਮੈਂ ਕਰੈਕਟਰ ਮਤਲਬ ਜਿੱਦਾਂ ਇਹਨਾਂ ਨੇ ਕਿਹਾ ਨਾ ਵੀ ਕਰਤਾਰ ਚੀਮੇ ਨੇ ਆਪਣਾ ਐਕਸਪੀਰੀਅੰਸ ਦਿੱਤਾ ਵੀ ਸੜਕਾਂ ਤੇ ਲੋਕੀ ਫੜ ਲੈਂਦੇ, ਘੇਰ ਲੈਂਦੇ ਸੀ ਉਹਨੂੰ, ਮੈਨੂੰ ਨਿਤਿਨ ਪਹਿਲਾਂ ਤੋਂ ਹੀ ਡਰਾਉਂਦਾ ਆ ਰਿਹਾ ਕਿ <laughs> ਕੁਲਜਿੰਦਰ ਭਾਜੀ ਤੁਹਾਡਾ ਬਾਹਰ ਨਿਕਲਣਾ ਔਖਾ ਹੋ ਜਾਣਾ। ਸੋ ਮੈਂ ਬਲੈਸਡ ਹਾਂ ਕਿ ਜਦੋਂ ਤੁਹਾਡਾ ਕਰੈਕਟਰ ਮਤਲਬ ਜੇ ਤੁਸੀਂ ਵਿਲਨ ਪਲੇ ਕੀਤਾ ਤਾਂ ਜੇ ਵਿਲਨ ਉਹ ਡਰਾਵੇ ਨਾ, ਵਿਲਨ ਨੂੰ ਦੇਖ ਕੇ ਤੁਹਾਨੂੰ ਉੱਤੇ ਖਿਝ ਨਾ ਆਵੇ, ਤੁਸੀਂ ਉਹਨੂੰ ਨਫ਼ਰਤ ਨਾ ਕਰੋ, ਤੇ ਫਿਰ ਮਤਲਬ ਤੁਹਾਡੀ ਉਹ ਐਕਟਿੰਗ ਮਤਲਬ ਕਾਮਯਾਬ ਨਹੀਂ ਹੋ ਤੁਸੀਂ।
ਸੋ ਮੈਨੂੰ ਲੱਗਦਾ ਬਤੌਰ ਕਲਾਕਾਰ, ਬਤੌਰ ਐਕਟਰ ਦੇ ਤੌਰ ਤੇ ਜੋ ਮੈਨੂੰ ਕਰੈਕਟਰ ਪਤੰਗਾ ਸਾਹਿਬ ਨੇ ਦਿੱਤਾ ਸੀ, ਜਰਨੈਲ ਭਾਈ ਨੇ ਜਿੱਦਾਂ ਲਿਖਿਆ ਸੀ, ਜਿੱਦਾਂ ਇਹਨਾਂ ਨੇ ਮੈਨੂੰ ਡਾਇਰੈਕਟ ਕੀਤਾ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਇਸ ਕਰੈਕਟਰ ਨੂੰ ਪੂਰਾ ਜੀਣ ਦੀ। ਤੇ ਜਿੱਦਾਂ ਜਰਨੈਲ ਭਾਜੀ ਦਾ ਐਕਸਪੀਰੀਅੰਸ ਰਿਹਾ ਵਾ, ਆਪਣਾ ਸਾਰਿਆਂ ਪੰਜਾਬੀਆਂ ਦਾ ਹੀ ਰਿਹਾ ਵਾ ਜਿਨ੍ਹਾਂ ਨੇ ਵੀ ਉਹ ਦਹਾਕਾ ਦੇਖਿਆ ਕਿ ਕਿਹੋ ਕਿਹੋ ਜਿਹੇ ਲੋਕ ਸੀਗੇ, ਕਿਹੋ ਕਿਹੋ ਜਿਹੇ ਪੁਲਸੀਏ ਸੀਗੇ। ਸਾਰੇ ਮਾੜੇ ਨਹੀਂ ਸੀ ਤੇ ਸਾਰੇ ਚੰਗੇ ਵੀ ਨਹੀਂ ਸੀ, ਪਰ ਉਹ ਦੌਰ ਐਸਾ ਸੀਗਾ ਕਿ ਪਤਾ ਨਹੀਂ ਕੀ ਸਮਾਂ ਸੀਗਾ ਕਿ ਜਿੱਦਾਂ ਭਾਜੀ ਨੇ ਗੱਲ ਕੀਤੀ ਕਿ ਤਾਰਿਆਂ ਦੇ ਭੁੱਖੇ, ਚੌਧਰਾਂ ਦੇ ਭੁੱਖੇ ਪੁਲਿਸ ਵਾਲੇ, ਜ਼ਮੀਨਾਂ ਦੇ ਭੁੱਖ ਦੇ ਵਿੱਚ ਤੇ ਬਹੁਤ ਕੁਝ ਉਹਨਾਂ ਨੇ ਇਹੋ ਜਿਹੇ ਗਲਤ ਗਲਤ ਕੰਮ ਕਰਤੇ ਔਰ ਸਰਕਾਰ ਵੱਲੋਂ ਪਿੱਛੋਂ ਉਹਨਾਂ ਨੂੰ ਖੁੱਲ੍ਹ ਮਿਲੀ ਹੋਈ ਸੀਗੀ, ਕੁਛ ਵੀ ਕਰੀ ਜਾ ਰਹੇ ਸੀ ਉਸ ਵੇਲੇ। ਕੁਛ ਨੂੰ ਤਾਂ ਹੁਣ ਆ ਕੇ 32 32 ਸਾਲ ਬਾਅਦ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ, ਅਜੇ ਵੀ ਭੁਗਤਣਾ ਪੈ ਰਿਹਾ। ਸੋ ਇਹ ਇੱਕ ਕਾਲਪਨਿਕ ਕਹਾਣੀ ਤਾਣਾ ਬਾਣਾ ਬੁਣਿਆ ਜਰਨੈਲ ਭਾਜੀ ਨੇ, ਪਰ ਤੁਹਾਨੂੰ ਕਿਤੇ ਲੱਗੂਗਾ ਨਹੀਂ ਕਿਉਂਕਿ ਸਾਰਾ ਕੁਝ ਪੰਜਾਬੀਆਂ ਨੇ ਹੰਢਾਇਆ। ਤੁਹਾਨੂੰ ਆਪ ਹੀ ਲੱਗਣਾ ਕਿ ਇਹ ਤਾਂ ਸਾਡੇ ਪਿੰਡ ਇੱਦਾਂ ਦਾ ਬੰਦਾ ਹੁੰਦਾ ਸੀਗਾ ਜਾਂ ਇਹੋ ਜਿਹਾ ਪੁਲਸੀਆ ਤਾਂ ਸਾਡੇ ਇਲਾਕੇ 'ਚ ਹੁੰਦਾ ਸੀ। ਸੋ ਇੱਕ ਪੰਜਾਬ ਦੀ ਮਿੱਟੀ ਦੇ ਨਾਲ ਜੁੜੀ ਹੋਈ, ਪੰਜਾਬ ਦੀ ਹਿਸਟਰੀ ਦੇ ਨਾਲ ਜੁੜੀ ਹੋਈ, ਤੇ ਹਾਲਾਂਕਿ ਹਿਸਟੋਰੀਕਲ ਦਸਤਾਵੇਜ਼ ਨਹੀਂ ਆ ਸਾਡੀ ਫਿਲਮ, ਟੋਟਲ ਕਾਲਪਨਿਕ ਹੈ। ਤੇ ਜੇ ਕਿਸੇ ਨੂੰ ਕੋਈ ਕਰੈਕਟਰ ਆਪਣੇ ਨਾਲ ਰਲਦਾ ਮਿਲਦਾ ਲੱਗਾ, ਖਾਸ ਤੌਰ ਤੇ ਬਾਗੜ ਸਿੰਘ ਵਰਗਾ, ਤੇ ਉਹ ਮਹਿਜ਼ ਇਤਫਾਕ ਹੋਊਗਾ। So thank you very much, Sari team ਨੇ ਬੜਾ ਹੀ ਜ਼ਬਰਦਸਤ ਕੰਮ ਕੀਤਾ।
ਇੱਕ ਲਾਸਟ ਕੁਐਸਚਨ ਹੈ, ਕਿਸ ਤਰ੍ਹਾਂ ਟ੍ਰੇਲਰ ਦੇਖਿਆ, ਟ੍ਰੇਲਰ ਦੇ ਵਿੱਚ ਕਿਸ ਤਰ੍ਹਾਂ ਆਪਣੇ ਆਪ ਨੂੰ ਤੁਸੀਂ ਤਿਆਰ ਕੀਤਾ ਇਸ ਕਰੈਕਟਰ ਦੇ ਵਾਸਤੇ?
ਜਦੋਂ ਮੈਨੂੰ ਲੱਗਦਾ ਸਾਰੇ ਐਕਟਰਸ ਦਾ ਇੱਕੋ ਹੀ ਪ੍ਰੋਸੈਸ ਹੁੰਦਾ ਕਿ ਜਦੋਂ ਤੁਹਾਨੂੰ ਸਕ੍ਰਿਪਟ ਸੁਣਾਈ ਜਾਂਦੀ ਹੈ, ਜਦੋਂ ਤੁਸੀਂ ਉਹਦੇ ਲਈ ਕਮਿਟ ਕਰ ਲੈਂਦੇ ਹੋ, ਐਗਰੀਮੈਂਟ ਸਾਈਨ ਹੋ ਜਾਂਦਾ ਤੁਹਾਡਾ, ਫਿਰ ਉਸ ਤੋਂ ਬਾਅਦ ਤੁਸੀਂ ਸਕ੍ਰਿਪਟ ਦੇ ਵਿੱਚ ਡੁੱਬਣਾ ਸ਼ੁਰੂ ਕਰਦੇ ਹੋ। ਮੈਨੂੰ ਜਦੋਂ ਇਹ ਸਕ੍ਰਿਪਟ ਮਿਲੀ, ਮੈਂ ਸਕ੍ਰਿਪਟ ਇੱਕ ਵਾਰੀ ਨਹੀਂ ਕਈ ਵਾਰ ਪੜ੍ਹੀ। ਫਿਰ ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਕਿ ਇਸ ਕਰੈਕਟਰ ਦੀ ਲੁੱਕ ਕਿੱਦਾਂ ਦੀ ਡਿਜ਼ਾਈਨ ਕੀਤੀ ਜਾਵੇ। ਸੋ ਉਹ ਸਾਰੀ ਟੀਮ ਨਾਲ ਬੈਠ ਕੇ ਫਿਰ ਉਹਦੀ ਲੁੱਕ ਦੇ ਉੱਤੇ ਵਰਕ ਹੋਇਆ, ਫਿਰ ਉਹਦੇ ਕਾਸਟਿਊਮਸ ਦਾ ਮੋਸਟਲੀ ਇਹ ਯੂਨੀਫਾਰਮ ਦੇ ਵਿੱਚ ਰਹਿੰਦਾ, ਫਿਰ ਉਹਦੀ ਡਾਇਲੌਗ ਡਿਲੀਵਰੀ, ਉਹਦਾ ਚਾਲ ਢਾਲ, ਉਹ ਕਿੱਦਾਂ ਬਿਹੇਵ ਕਰੂਗਾ, ਉਹਦਾ ਬਾਡੀ ਲੈਂਗੁਏਜ, ਇਹ ਸਾਰੀਆਂ ਚੀਜ਼ਾਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਰਿਆਜ਼ ਕਰਨਾ ਸ਼ੁਰੂ ਕਰ ਦਿੰਦੇ ਹੋ। ਬਾਕੀ ਅਸਲ ਕੰਮ ਤਾਂ ਡਾਇਰੈਕਟਰ ਦਾ ਹੁੰਦਾ ਕਿ ਜਦੋਂ ਤੁਸੀਂ ਡਾਇਰੈਕਟਰ ਸਾਹਮਣੇ ਪਹੁੰਚ ਕੇ ਆਪਣੀ ਜੋ ਤੁਹਾਡੀ ਤਿਆਰੀ ਕੀਤੀ ਹੁੰਦੀ ਉਸ ਕਰੈਕਟਰ ਨੂੰ ਲੈ ਕੇ, ਤੁਸੀਂ ਉਹ ਇੱਕ ਵਾਰੀ ਡਾਇਰੈਕਟਰ ਤੁਹਾਨੂੰ ਮੌਕਾ ਦਿੰਦਾ ਕਿ ਹਾਂ ਆਹ ਜੀ, ਇਹ ਪਤੰਗਾ ਸਾਹਿਬ ਦੀ ਖਾਸੀਅਤ ਹੈ ਕਿ ਇੱਕ ਵਾਰੀ ਐਕਟਰ ਨੂੰ ਖੁੱਲ੍ਹਾ ਛੱਡਦੇ ਆ ਵੀ let's see ਕਿ ਇਹ ਬੰਦਾ ਟੇਬਲ 'ਤੇ ਕੀ ਲੈ ਕੇ ਆਉਂਦਾ, ਕਿੱਦਾਂ ਡਿਲੀਵਰ ਕਰਦਾ ਆਪਣੀ ਚੀਜ਼। ਤੇ ਸਾਡੀ ਬੜੀ ਵਧੀਆ ਪਹਿਲੇ ਦਿਨ ਤੋਂ ਹੀ ਕਮਿਸਟਰੀ ਮੇਰੇ ਹਿਸਾਬ ਨਾਲ ਪਤੰਗਾ ਸਾਹਿਬ ਦੀ ਡਾਇਰੈਕਸ਼ਨ ਦੇ ਵਿੱਚ ਸਾਰੇ ਐਕਟਰ ਹੀ ਇਹ ਗੱਲ ਮੰਨਣਗੇ ਕਿ ਇਹ ਇਹਨਾਂ ਦਾ ਜੋ ਪੈਸ਼ਨ ਸੀਗਾ ਤੇ ਜਿੱਦਾਂ ਇਹਨਾਂ ਦੇ ਦਿਮਾਗ ਦੇ ਵਿੱਚ ਜਰਨੈਲ ਭਾਜੀ ਨੇ ਸੀਰੀਜ਼ ਤੇ ਕਰੈਕਟਰ ਵਸਾਏ ਹੋਏ ਸੀਗੇ, ਇਹਨਾਂ ਨੇ ਮਤਲਬ ਟਸ ਤੋਂ ਮਸ ਨਹੀਂ ਹੋਏ, ਆਪਣੀ ਜੋ ਚੀਜ਼ ਚਾਹੀਦੀ ਸੀ ਉਹ ਕਢਵਾਈ, ਹਰੇਕ ਕਰੈਕਟਰ ਕੋਲੋਂ ਬੈਸਟ ਕੰਮ ਲਿਆ। ਸੋ ਇਹ ਡਾਇਰੈਕਟਰ ਮੈਨੂੰ ਵਧੀਆ ਮਿਲੇ, ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਛੋਟੇ ਵੀਰ ਪਤੰਗੇ ਦਾ। Thank you. So director ਸਾਹਿਬ ਹੁਣ ਆਪਣੇ ਵਿਚਾਰ ਰੱਖਣਗੇ, ਬੋਲਦੇ ਘੱਟ ਨੇ ਪਰ ਇਹਨਾਂ ਨੂੰ ਬੁਲਵਾ ਲਿਓ ਤੁਸੀਂ ਸਾਰੇ ਕੁਐਸਚਨ ਕਰਕੇ।
ਬੋਲਣਾ ਜ਼ਰੂਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਜੀ ਆਇਆਂ ਨੂੰ। ਜਦੋਂ ਸ਼ੁਰੂਆਤ ਹੋਈ ਸੀ, ਮੈਨੂੰ ਲੱਗਦਾ ਗਾ ਕਿ ਅਸੀਂ ਆਸਟ੍ਰੇਲੀਆ ਇੱਕ ਫਿਲਮ ਕਰਨ ਗਏ ਸੀ ਤੇ ਉੱਥੇ ਇੱਕ ਫਿਲਮ ਕਰਨੀ ਸੀ ਤੇ ਅਸੀਂ ਕਿਹਾ ਵੀ ਚਲੋ ਜਿੰਨੀ ਦੇਰ ਉਹਦੀ ਤਿਆਰੀ ਚੱਲਦੀ ਹੈ ਤੇ ਅਸੀਂ ਵਾਪਸ ਚੱਲਦੇ ਹਾਂ। ਜਦੋਂ ਅਸੀਂ ਇੰਡੀਆ ਵਾਪਸ ਆਏ ਤੇ ਕੁਝ ਦਿਨਾਂ ਬਾਅਦ ਹੀ ਭਾਜੀ ਨੇ ਕਿਹਾ ਵੀ ਯਾਰ, ਉਹ ਫਿਲਮ ਬਾਅਦ ਦੇ ਵਿੱਚ ਕਰਦੇ ਹਾਂ, ਪਹਿਲਾਂ ਆਹ ਫਿਲਮ ਕਰਦੇ ਹਾਂ। ਸੋ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਵੀ ਜਰਨੈਲ ਭਾਜੀ ਦੇ ਨਾਲ ਹੀ ਹੋਈ ਆ। ਜਦੋਂ ਮੈਂ ਚੰਡੀਗੜ੍ਹ 'ਚ ਆਇਆ ਸੀ, ਫਿਲਮਾਂ ਦਾ ਪਤਾ ਕੁਛ ਨਹੀਂ ਸੀਗਾ ਕਿ ਕਿੱਦਾਂ ਬਣਦੀਆਂ, ਕੀ ਕਰਦੀਆਂ। ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਕੰਮ ਕਰਨੇ ਕੀ ਹੈ ਇਹਦੇ ਵਿੱਚ। ਕਾਲਜ ਟਾਈਮ ਥੀਏਟਰ ਜ਼ਰੂਰ ਕਰਦੇ ਸੀਗੇ। ਜਦੋਂ ਕਾਲਜ ਟਾਈਮ ਪੜ੍ਹਦੇ ਸੀ, ਭਾਜੀ ਦੀ ਫਿਲਮ ਆਈ ਸੀ ਸਾਡਾ ਹੱਕ, ਤੇ ਉਦੋਂ ਬਸ ਦੇਖ ਕੇ ਚੰਗਾ ਬਹੁਤ ਲੱਗਦਾ ਸੀਗਾ ਕਿ ਯਾਰ ਸਿਨੇਮਾ ਦੇ ਵਿੱਚ ਬਹੁਤ ਕੁਝ ਚੰਗਾ ਆ ਵੀ ਰਿਹਾ ਗਾ, ਉਹਨੂੰ ਐਕਸੈਪਟ ਵੀ ਕਰਨਾਗਾ ਤੇ ਲੈਟਸ ਕੇ ਕੁਝ ਆਪਾਂ ਵੀ ਕ੍ਰੀਏਟ ਕਰੀਏ। ਫਿਰ ਮੈਨੂੰ ਸੀਗਾ ਕਿ ਟੀਮ ਕਿਹੜੀ ਚੰਗੀ ਹੋਵੇ ਯਾਰ, ਕਿਹਦੇ ਨਾਲ ਆ ਕੇ ਕੰਮ ਕਰੀਏ। ਬਹੁਤ ਬਹੁਤ ਸਾਰੀਆਂ ਟੀਮਾਂ ਚੰਡੀਗੜ੍ਹ 'ਚ ਕੰਮ ਕਰ ਰਹੀਆਂ। ਫਿਰ ਮੈਂ ਜਰਨੈਲ ਭਾਜੀ ਦੇ ਨਾਲ ਆ ਕੇ ਇਹਨਾਂ ਨੇ, ਮੈਂ ਕਿਹਾ ਭਾਜੀ ਕਿ ਇਦਾਂ ਕੰਮ ਕਰਨਾ ਆ, ਤੇ ਜਰਨੈਲ ਭਾਜੀ ਨੇ ਮੈਨੂੰ ਜ਼ੀਰੋ ਤੋਂ ਸਟਾਰਟ ਕਰਾਇਆ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕਿ ਤੈਨੂੰ ਇਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ। ਤੇ ਜਦੋਂ ਵੀ ਕੁਝ ਕੰਮ ਹੁੰਦਾ, ਹਰੇਕ ਪ੍ਰਾਇਓਰਿਟੀ ਦੇ ਵਿੱਚ ਭਾਜੀ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਮੇਰਾ। ਸਾਡੀ ਪੂਰੀ ਟੀਮ ਵਿਰਾਸਤ ਫਿਲਮਸ, ਸਾਰਿਆਂ ਨੇ ਬੜਾ ਸਾਥ ਦਿੱਤਾ ਜੀ ਸਾਡਾ। ਸੋ ਜਿੰਨੇ ਆਰਟਿਸਟ ਬੈਠੇ ਆ, ਮੈਨੂੰ ਲੱਗਦਾ ਕਿ ਇੰਨੇ ਚੰਗੇ ਆਰਟਿਸਟ ਨੇ, ਨਵਜੋਤ, ਗਾਧੂ ਸਰ, ਰਿਚਾ, ਜਰਨੈਲ ਭਾਜੀ, ਕੁਲਜਿੰਦਰ ਭਾਜੀ, ਜੱਸਾ ਭਾਜੀ, ਮੈਮ, ਜਿਹੜੇ ਇਸ ਤੋਂ ਇਲਾਵਾ ਵੀ ਨੇ, ਕਿਰਨਦੀਪ ਹੋ ਗਏ ਹਨਾ, ਇਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ ਕਿ ਮੈਨੂੰ ਰੀਟੇਕ ਕਹਿਣ ਦੀ ਲੋੜ ਨਹੀਂ ਸੀ ਪੈਂਦੀ। ਸਾਰਿਆਂ ਨੇ ਇੰਨਾ ਚੰਗਾ ਕੰਮ ਕੀਤਾ, ਮਤਲਬ ਮੈਨੂੰ ਐਂ ਲੱਗਦਾ ਸੀ ਇਹਨਾਂ ਸਾਰਿਆਂ ਨਾਲ ਇੰਨਾ ਪਿਆਰ ਹੋ ਗਿਆ ਸੀ ਮੈਨੂੰ ਸਾਰੇ ਕਰੈਕਟਰਾਂ ਦੇ ਨਾਲ, ਮੈਨੂੰ ਲੱਗਦਾ ਸੀਗਾ ਕਿ ਯਾਰ ਮੇਰੇ ਆਪਣੇ ਆ। ਮੈਂ ਇਸ ਜ਼ੋਨ ਚੋਂ ਹੀ, 1.5 ਸਾਲ ਹੋ ਗਿਆ ਸਾਨੂੰ ਫਿਲਮ ਕੀਤੀ ਨੂੰ, ਮੈਂ ਇਸ ਜ਼ੋਨ ਚੋਂ ਹੀ ਨਹੀਂ ਬਾਹਰ ਨਿਕਲ ਪਾਇਆ। ਜਦੋਂ ਐਡਿਟ ਵੀ ਕਰਦੇ ਸੀ, ਮੈਂ ਸੋਚਦਾ ਹੁੰਦਾ ਸੀ ਐਡਿਟ ਦੇ ਵਿੱਚ ਯਾਰ ਵੀ ਇੰਨਾ ਕੁ ਸੋਚਿਆ ਸੀ, ਇਹਨਾਂ ਨੇ ਉਹਦੇ ਤੋਂ ਚੰਗਾ ਪਰਫਾਰਮ ਕੀਤਾ। ਇਹਨਾਂ ਦੀ ਕਾਬਲੀਅਤ ਆ ਕੁਲਜਿੰਦਰ ਭਾਜੀ ਦੀ, ਸਾਰੇ ਆਰਟਿਸਟਾਂ ਦੀ ਹੋਈ। ਇਹਨਾਂ ਨੇ ਖੁਦ ਖੁਦ ਕਿਤੇ ਕੁਝ ਡਾਇਲੋਗ ਲਈ ਅੜਕਣਾ ਜਾਂ ਕੁਝ ਕਰਨਾ, ਜੱਸੀ ਇੱਥੇ ਹੋਣਾ ਆ, ਜੱਸੀ ਪੋਇਟ, ਉਹਨੇ ਸਾਡੇ ਨਾਲ ਸਕਰੀਨ ਪਲੇ ਤੇ ਡਾਇਲੋਗਸ ਲਿਖੇ ਨੇ, ਅਜੇ ਨੇ ਲਿਖੇ ਨੇ। ਸੋ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਤੇ ਮੇਰਾ ਕੰਮ ਬਹੁਤ ਆਸਾਨ ਹੋ ਗਿਆ। ਸੋ ਵੈਸੇ ਅੱਜ ਪਹਿਲੀ ਵਾਰੀ ਬੋਲ ਰਿਹਾ, ਮੈਨੂੰ ਪਤਾ ਵੀ ਨਹੀਂ ਆ ਕਿ ਕੀ ਕਹੀਦਾ ਕੀ ਨਹੀਂ ਕਹੀਦਾ, ਪਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦੀ, ਸਾਰੇ ਆਰਟਿਸਟਾਂ ਨੂੰ ਮੈਂ ਕਹਿੰਦਾ ਕਿ ਮੈਂ ਨਹੀਂ ਕੁਛ ਕੀਤਾ, ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੇਰੀ ਇੱਜ਼ਤ ਬਣਾਈ ਆ। ਇਹ ਸਾਰੀ ਇੱਜ਼ਤ ਮੇਰੀ ਤੁਹਾਡੇ ਕਰਕੇ ਆ, ਤੁਸੀਂ ਸਾਰਿਆਂ ਨੇ ਇੰਨਾ ਚੰਗਾ ਪਰਫਾਰਮ ਕੀਤਾ। ਮੈਂ ਤਾਂ ਹਜੇ ਬੱਚਾ, ਤੁਹਾਡੇ ਕੋਲ ਦੇਖ ਕੇ ਸਿੱਖਦਾ ਰਿਹਾ, ਤੁਹਾਨੂੰ ਟੀਵੀ ਤੇ ਦੇਖਦਾ ਰਿਹਾ, ਪਰ ਇਹਨਾਂ ਸਾਰਿਆਂ ਨੇ ਇੰਨਾ ਸੋਹਣਾ ਕੰਮ ਕੀਤਾ। ਰਿਚਾ ਨੇ ਇੰਨਾ ਸੋਹਣਾ ਕੰਮ ਕੀਤਾ, ਇੰਨਾ ਕਮਾਲ ਦਾ ਟੈਲੈਂਟ ਆ। ਗਾਦੂ ਭਾਜੀ ਵਰਗੇ ਜਿੰਨੇ ਵਾਰੀ ਮਰਜ਼ੀ ਨਾਮ ਲੈ ਲਿਓ, ਉਨੇ ਵਾਰੀ ਘੱਟ ਆ।
ਕ੍ਰਿਊ ਮੈਂਬਰਸ ਬਾਰੇ ਵੀ ਦੱਸੋ ਥੋੜ੍ਹਾ ਡੀਓਪੀ, ਮਿਊਜ਼ਿਕ।
ਹਾਂ ਹਾਂਜੀ, ਸੋ ਸਾਡੇ ਨਾਲ ਅਰੁਣਦੀਪ ਤੇਜੀ ਮੇਰਾ ਡੀਓਪੀ ਜੀ ਅੱਜ ਆ ਨਹੀਂ ਸਕੇ ਕਿਉਂਕਿ ਸਾਡੇ ਪਲਾਨ ਬਹੁਤ ਹੋਰ ਵੀ ਸੀਗੇ, ਜਿਹਦਾ ਕਰਕੇ ਉਹ ਸ਼ਾਰਟ ਨੋਟਿਸ ਦੇ ਉੱਤੇ ਆ ਨਹੀਂ ਸਕੇ। ਸਾਡਾ ਅਰੁਣਦੀਪ ਤੇਜੀ, ਸਨੀ ਐਸੋਸੀਏਟ ਇੱਥੇ ਹੋਣੇ ਨੇ ਤੇ ਹਾਂ ਜਸ਼ਨ ਮੇਰਾ ਚੀਫ। ਇਹਨਾਂ ਸਾਰੇ ਮੁੰਡਿਆਂ ਨੇ ਇੰਨਾ ਕੰਮ ਨੂੰ ਸੰਭਾਲਿਆ ਕਿ ਮੈਂ ਤਾਂ ਜਸਟ ਚੇਅਰ ਤੇ ਬੈਠਦਾ ਸੀ, ਮੇਰੇ ਆਉਂਦਿਆਂ ਨੂੰ, ਮੇਰੇ ਬੈਠਿਆਂ ਨੂੰ ਸਾਰਾ ਕੰਮ ਮੈਨੇਜ ਕਰ ਦਿੰਦੇ ਸੀ। ਹਾਂ, ਸੋ ਇਹ ਪ੍ਰੋਜੈਕਟ ਨੂੰ ਵੈਸੇ ਜਿਹੜਾ ਕੀਤਾ ਗਿਆ Chaupal ਦੀ ਟੀਮ ਵੱਲੋਂ, ਭਗਵੰਤ ਵਿਰਕ ਵੱਲੋਂ ਨਾਲ ਤੇ ਜਰਨੈਲ ਭਾਜੀ ਨੇ, ਇਹਨਾਂ ਤਿੰਨਾਂ ਨੇ ਇਸ ਪ੍ਰੋਜੈਕਟ ਨੂੰ ਐਸੋਸੀਏਟ ਹੋ ਕੇ ਇਹ ਕੀਤਾ ਗਿਆ। ਨਿਤਿਨ ਬਾਈ ਨੇ ਖੜੇ ਹੋਏ ਨੇ, ਇਹਨਾਂ ਦੀ ਤਾਰੀਫ ਆ ਕਿ ਪਹਿਲਾਂ 1 ਸਾਲ ਤੋਂ ਕੰਮ ਚੱਲ ਰਿਹਾ ਸੀ, ਮੈਨੂੰ ਲੱਗਦਾ 3 ਰਾਤਾਂ ਤੋਂ ਲਗਾਤਾਰ ਨਾਲ ਜਾਗ ਰਹੇ ਆ। ਜਿਹੜਾ ਉਹਨਾਂ ਦਾ ਡੈਜ਼ਿਗਨੇਸ਼ਨ ਆ, ਪੋਸਟ ਆ, ਇਹਨਾਂ ਥੱਲੇ ਬਹੁਤ ਵੱਡੇ ਕੰਮ ਕਰਦੇ ਆ, ਪਰ ਇਹਨਾਂ ਲਈ ਵੀ ਇੱਕ ਬਹੁਤ ਵੱਡੀ ਸਾਨੂੰ ਐਪਰੀਸ਼ੀਏਟ ਕਰੀਏ ਆਪਾਂ ਤਾੜੀਆਂ ਦੇ ਨਾਲ। 3 ਦਿਨ ਤੋਂ ਸੁੱਤੇ ਨਹੀਂ ਆ ਅੱਜ ਇਸ ਟ੍ਰੇਲਰ ਨੂੰ ਤੇ ਇਸ ਸੀਰੀਜ਼ ਨੂੰ ਇੱਥੋਂ ਤੱਕ ਲੈ ਕੇ ਆਉਣ ਦੇ ਲਈ। ਰਕੇਸ਼ ਬਾਈ ਸਪੈਸ਼ਲੀ, ਸੌਰੀ ਬੰਸਲ ਜੀ ਦਾ ਧੰਨਵਾਦ, ਰਕੇਸ਼ ਬਾਈ, ਨਿਤਿਨ ਬਾਈ, ਸੋ ਸਾਰੀ ਟੀਮ ਦੇ ਨਾਲ ਹੀ। ਕਈਆਂ ਦਾ ਨਾਮ ਮੇਰੇ ਕੋਲ ਰਹਿ ਰਿਹਾ ਹੋਣਾ ਜੀ, ਮੈਂ ਮਾਫੀ ਚਾਹੁੰਦਾ, ਮੇਰਾ ਪਹਿਲੀ ਪਹਿਲੀ ਵਾਰੀ ਆ, ਸੋ ਕਿਤੇ ਕੋਈ ਕਮੀ ਕਿਸੇ ਦਾ ਨਾਂ ਲੈਣ
ਐਪੀਸੋਡ ਬਣਿਆ, ਉਹਨੂੰ ਕਿੰਨੀ ਦੇਰ ਲੱਗੀ ਹੈ ਇਸ ਸੀਰੀਜ਼ ਨੂੰ?
ਜੀ। ਇਹ ਸੀਰੀਜ਼ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਰਾਈਟਿੰਗ ਦੇ ਵਿੱਚ ਹੀ ਜਰਨੈਲ ਭਾਜੀ 1.5 ਸਾਲ ਤੋਂ ਕੰਮ ਕਰ ਰਹੇ ਸੀਗੇ। ਸੋ ਇਹ ਥਾਟ ਪ੍ਰੋਸੈਸ ਇਹਨਾਂ ਨੇ ਲਿਖਿਆ ਹੋਇਆ ਸੀ, ਕੰਮ ਚੱਲ ਰਿਹਾ ਸੀ। ਮੈਂ ਤਾਂ ਬਹੁਤ ਲੇਟ ਜੁਆਇਨ ਕੀਤਾ। ਫਿਰ ਅਜੇਦੀਪ, ਅਜੇ ਸੰਧੂ ਆ ਮੁੰਡਾ ਸਾਡਾ ਰਾਈਟਰ, ਉਹਨਾਂ ਨੇ ਭਾਜੀ ਦੇ ਨਾਲ ਐਡੀਸ਼ਨਲ ਸਕਰੀਨ ਪਲੇ ਲਿਖਿਆ, ਡਾਇਲੋਗ ਲਿਖੇ, ਜੱਸੀ ਪੋਇਟ ਨੇ ਲਿਖੇ ਨੇ। ਸੋ ਆਪਣਾ ਮੁੰਡਾ ਸੰਦੀਪ ਹੈਗਾ ਜੀ, ਹਨਾ, ਉਹ ਸੰਦੀਪ ਨੇ ਭਾਜੀ ਦੇ ਨਾਲ ਅਸਿਸਟ ਕੀਤਾ ਰਾਈਟਿੰਗ ਦੇ ਵਿੱਚ ਇਹਨਾਂ ਸਾਰੇ ਮੁੰਡਿਆਂ ਨੇ। ਸੋ ਤਕਰੀਬਨ 2-2.5 ਸਾਲ ਇਹਨਾਂ ਨੇ ਰਾਈਟਿੰਗ ਕੀਤੀ ਤੇ ਅਸੀਂ ਪਿਛਲੇ ਸਾਲ ਨਵੰਬਰ ਦੇ ਵਿੱਚ ਪ੍ਰੀ ਪ੍ਰੋਡਕਸ਼ਨ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਫਿਲਮ ਹੋਣੀ ਹੈ ਜਿਹਦੀ ਸੀਰੀਜ਼ ਹੋਣੀ ਹੈ ਜਿਹਦੀ ਇੰਨੀ ਲੰਬੀ ਪ੍ਰੀ ਪ੍ਰੋਡਕਸ਼ਨ ਕੀਤੀ। ਨਵੰਬਰ ਤੋਂ ਲੈ ਕੇ ਤਕਰੀਬਨ ਅਸੀਂ ਅਪ੍ਰੈਲ ਦੇ ਆਸੇ-ਪਾਸੇ ਤੱਕ 4-5 ਮਹੀਨੇ ਅਸੀਂ ਪ੍ਰੀ ਪ੍ਰੋਡਕਸ਼ਨ ਕੀਤੀ। ਹਰੇਕ ਆਰਟਿਸਟ ਦੀ ਲੁੱਕ ਟੈਸਟ ਹੋਈ, ਸਾਰੇ ਆਰਟਿਸਟਾਂ ਨੇ ਇੰਨਾ ਐਪਰੀਸ਼ੀਏਟ ਕੀਤਾ, ਸਾਥ ਦਿੱਤਾ। ਅਸੀਂ ਬੈਠ ਕੇ ਪਹਿਲਾਂ ਕਲਾਸਿਸ ਵੀ ਸਾਰਿਆਂ ਨੇ ਇਕੱਠਿਆਂ ਨੇ ਜੁਆਇਨ ਕੀਤੀਆਂ, ਭਾਜੀ ਹੁਣੇ ਆਏ, ਡਿਸਕਸ ਕੀਤਾ ਕਿ ਕਿਹਦਾ ਕੀ ਕਰੈਕਟਰ ਆ। ਸੋ ਮੈਂ ਜਿੰਨਾ ਸੋਚਦਾ ਸੀ ਉਹਦੇ ਤੋਂ ਵੱਧ ਸਾਰਿਆਂ ਨੇ ਪਰਫਾਰਮ ਕੀਤਾ। ਮੈਂ ਫਿਰ ਕਹਿੰਦਾ ਕਿ ਮੇਰਾ ਕੰਮ ਆਸਾਨ ਤੁਹਾਡੇ ਕਰਕੇ ਹੋਇਆ ਜੀ, ਤੁਹਾਡੇ ਸਾਰੇ ਚੰਗੇ ਐਕਟਰ ਨੇ।
ਇੱਕ ਗੱਲ ਹੈ ਜਿਹੜੀ ਭਾਜੀ ਨਹੀਂ ਦੱਸਣਾ ਚਾਹੁੰਦੇ, because he is very modest.
ਡਾਇਰੈਕਸ਼ਨ ਦਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ? direction ਦਾ ਕਿਸ ਤਰ੍ਹਾਂ ਦਾ Experience ਹੋਇਆ?
ਡਾਇਰੈਕਸ਼ਨ ਜੀ, ਮੈਂ ਨਾ ਵੈਸੇ ਮੈਂ ਇੰਜੀਨੀਅਰਿੰਗ ਦਾ ਸਟੂਡੈਂਟ ਹਾਂ ਤੇ ਕਾਲਜ ਟਾਈਮ ਥੀਏਟਰ ਜ਼ਰੂਰ ਕਰਦੇ ਹੁੰਦੇ ਸੀ, ਤੇ ਮੈਂ ਭਾਜੀ ਨੂੰ ਆ ਕੇ ਕਿਹਾ ਕਿ ਭਾਜੀ ਮੈਂ ਡਾਇਰੈਕਸ਼ਨ ਲਾਈਨ ਦੇ ਵਿੱਚ ਆਉਣਾ ਚਾਹੁੰਦਾ। ਭਾਜੀ ਕਹਿੰਦੇ ਫਿਰ ਸਿੱਖਣਾ ਪੈਣਾ ਬਈ ਸਾਰਾ ਕੁਝ, ਕੱਲਾ ਚੇਅਰ ਤੇ ਬੈਠ ਕੇ ਐਕਸ਼ਨ ਤੇ ਕੱਟ ਕੇ ਬਣਨਾ ਨਹੀਂ ਆ। ਸੋ ਬਹੁਤ ਸਾਰੀਆਂ ਫਿਲਮਾਂ ਪੰਜਾਬ ਦੀਆਂ ਨੇ ਜਿਹੜੀਆਂ ਸੁਪਰ ਹਿੱਟ ਨੇ, ਉਹਨਾਂ ਦੇ ਵਿੱਚ ਭਾਜੀ ਦੇ ਥਰੂ ਮੈਨੂੰ ਮੌਕਾ ਮਿਲਿਆ।
ਅਸਿਸਟ ਕਰਨ ਦਾ। ਮੈਂ ਹਰ ਇੱਕ ਡਿਪਾਰਟਮੈਂਟ 'ਚ ਕਾਸਟਿਊਮ, ਪ੍ਰੋਡਕਸ਼ਨ, ਕਿਹੜਾ ਡਿਪਾਰਟਮੈਂਟ ਆ ਜਿਹਦੇ 'ਚ ਕੰਮ ਨਹੀਂ ਕੀਤਾ। ਸੋ ਪਹਿਲਾਂ ਕਰਦੇ ਰਹੇ ਆ ਕੰਮ, ਫਿਰ ਹੌਲੀ ਹੌਲੀ ਕੈਮਰਾ ਦੇ ਨੇੜੇ ਪਹੁੰਚੇ ਆ। ਉਹ ਇੱਕ ਸਫ਼ਰ ਮੈਨੂੰ ਲੱਗਦਾ ਕਿ ਪਹਿਲੇ ਦਿਨ ਦੀ ਜੌਬ ਸੀ, ਮੈਂ ਗੱਡੀ ਚਲਾ ਰਿਹਾ ਸੀਗਾ ਸਮਾਨ ਖਰੀਦਣ ਲਈ, ਤੇ ਮੈਂ ਕਿਹਾ ਭਾਜੀ ਨੇੜੇ ਰਹਿਣਾ ਕੈਮਰੇ ਦੇ। ਸੋ ਭਾਜੀ ਕਹਿੰਦੇ ਆਉਣਾ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਆ ਨਾ ਵੀ ਮੇਨ ਫਾਈਟ ਤੋਂ ਪਹਿਲਾਂ ਦਾ ਜਿਹੜਾ ਸਟਰਗਲ ਹੁੰਦਾ, ਸਾਨੂੰ ਨਹੀਂ ਸਮਝ ਆਉਂਦਾ ਕਿ ਯਾਰ ਇਹਦੀ ਕੀ ਲੋੜ ਆ, ਮੈਂ ਤਾਂ ਉਹ ਬਣਨਾ। ਪਰ ਉਹ ਜੋ ਪ੍ਰੋਸੈਸ ਦੇ ਵਿੱਚੋਂ ਨਿਕਲਿਆ ਮੈਂ ਤੇ ਉਹਨੇ ਇੱਥੋਂ ਤੱਕ ਪਹੁੰਚਾਇਆ, ਉਹ ਦੇਖ ਕੇ ਸਿੱਖੇ ਹਾਂ ਅਸੀਂ। ਭਾਜੀ ਨੇ ਕਈ ਚੰਗੇ ਡਾਇਰੈਕਟਰ ਦੇ ਨਾਲ ਸਾਨੂੰ ਲਾਇਆ, ਕਈ ਚੰਗੇ ਡਾਇਰੈਕਟਰ ਦੇ ਕਹਿ ਲਓ ਕਿ ਸ਼ੈਡੋ ਦੇ ਵਿੱਚ ਮੈਂ ਉਹਨਾਂ ਦੇ ਨਾਲ ਰਹਿ ਕੇ ਕੰਮ ਸਿੱਖਿਆ ਤੇ ਫਿਰ ਐਟ the and ਇਸ ਜਗ੍ਹਾ ਦੇ ਉੱਤੇ ਆ ਕੇ ਅੱਜ ਬੈਠੇ ਹੋਏ ਹਾਂ।
ਪੰਗੇ ਵੀਰੇ, ਤੁਹਾਡੇ ਨਾਲ ਜਿਹੜੇ ਇਸ ਵੇਲੇ ਆਰਟਿਸਟ ਬੈਠੇ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਰੋਲ ਹੈ। ਸਭ ਦਾ ਵੱਖਰਾ ਵੱਖਰਾ ਐਕਸਪੀਰੀਅੰਸ ਰਿਹਾ। ਜਰਨੈਲ ਭਾਜੀ ਹੋ ਗਏ, ਕੁਲਜਿੰਦਰ ਸਿੱਧੂ ਹੋ ਗਏ, ਚੀਮਾ ਭਾਜੀ ਹੋ ਗਏ, ਨੀਲਮ ਮੈਮ ਹੋ ਗਏ ਨਾ, ਇਹਨਾਂ ਦੀ ਵੱਖਰੀਆਂ ਕੁਆਲਿਟੀਜ਼ ਨੇ। ਇਹ ਸਾਰੇ ਪੜ੍ਹੇ ਨੇ ਉਸ ਤਰੀਕੇ ਦਾ, ਕਿਉਂਕਿ ਜਿਹੜੇ ਸੋਸ਼ਲ ਮੀਡੀਆ ਦੇ ਟਾਈਮ ਤੋਂ ਹੀ ਨੇ ਇਹ। ਇਹਨਾਂ ਨੇ ਪੜ੍ਹਿਆ, ਉਹ ਚੀਜ਼ਾਂ ਦੇਖੀਆਂ, ਹੰਢਾਈਆਂ, ਹਰ ਇੱਕ ਚੀਜ਼ ਨੂੰ ਦੇਖਿਆ। ਇਹਨਾਂ ਦੀ ਕਿਹੜੀਆਂ ਕਿਹੜੀਆਂ ਕੁਆਲਿਟੀਜ਼ ਤੁਹਾਨੂੰ ਕੰਮ ਆਈਆਂ? ਕਿਉਂਕਿ ਤੁਸੀਂ ਇਹਨਾਂ ਦਾ ਵੱਡਾ ਪ੍ਰੋਜੈਕਟ ਹੈ ਜਿਹੜਾ 84, ਉਹਦੇ ਵਿੱਚ ਪਹਿਲੀ ਵਾਰ ਕੰਮ ਕਰ ਰਹੇ ਹੋ ਇਹਨਾਂ ਸਾਰਿਆਂ ਦੇ ਨਾਲ, ਇੱਕ ਮੂਵੀ ਦੇ ਵਿੱਚ। ਕਿਹੜੀਆਂ ਕੁਆਲਿਟੀਜ਼ ਤੁਹਾਨੂੰ ਇਹਨਾਂ ਦਾ ਕੰਮ ਆਇਆ, ਕਿਹੜਾ ਰੌਲ ਇਹਨਾਂ ਦਾ ਕੰਮ ਆਇਆ ਤੁਹਾਡਾ?
ਹਾਂਜੀ, ਮੈਂ ਜਦੋਂ ਕਾਲਜ ਟਾਈਮ ਪੜ੍ਹਦਾ ਸੀਗਾ ਨਾ, ਮੇਰਾ ਸਰਕਲ ਕੁਝ ਉੱਦਾਂ ਦਾ ਸੀਗਾ, ਕੁਝ ਪੜ੍ਹਨ ਦਾ ਮੌਕਾ ਮੈਨੂੰ ਖੁਦ ਨੂੰ ਉਦੋਂ ਤੋਂ ਵੀ ਮਿਲਿਆ। ਪਰ ਜਿਹੜੀ ਸਟਰੋਂਗ ਕਹਿ ਲਓ ਕਿ ਜਿਹੜੀ ਰਿਸਰਚ ਵਰਕ ਆ ਨਾ ਜਰਨੈਲ ਭਾਜੀ ਦਾ ਇਸ ਕੰਮ ਦੇ ਵਿੱਚ, ਕਿਉਂਕਿ ਏਰੀਆ ਜੋ ਇਹ ਸਟੋਰੀ ਆ ਇਹਨਾਂ ਨੇ ਹੰਢਾਈ ਹੋਈ ਆ। ਮੈਨੂੰ ਲੱਗਦਾ ਗਾ ਕਿ ਬਾਕੀ ਵੀ ਆਰਟਿਸਟ ਜਿਹੜੇ ਸੀਨੀਅਰ ਨੇ ਉਹਨਾਂ ਨੇ ਦੇਖਿਆ ਵੀ ਆ, ਹੰਢਾਇਆ ਵੀ ਆ। ਜਿੱਦਾਂ ਭਾਜੀ ਮੈਨੂੰ ਦੱਸਦੇ ਪਏ ਸੀਗੇ ਕਿ ਮੇਰੇ ਖੁਦ ਦੇ ਸਰਕਲ ਦੇ ਵਿੱਚੋਂ ਕਿੰਨੇ ਹੀ ਦੱਸਦੇ ਪਏ ਸੀ ਕਿ ਇੰਨੇ ਬੰਦੇ ਇਸ ਦੌਰ ਦੇ ਵਿੱਚ ਪੂਰੇ ਹੋ ਗਏ, ਜਾਨ ਗਵਾਈ ਆ। ਫਿਰ ਕੁਲਜਿੰਦਰ ਭਾਜੀ ਨੇ ਇਸ ਟੌਪਿਕ ਦੇ ਨਾਲ ਰਿਲੇਟਡ ਪਹਿਲਾਂ ਸਾਡਾ ਹੱਕ ਫਿਲਮ ਬਣਾਈ, ਹੋਰ ਬਹੁਤ ਸਾਰੇ ਪ੍ਰੋਜੈਕਟ ਕੀਤੇ। ਇਹਨਾਂ ਦੀ ਵੀ ਸਟੱਡੀ ਬਹੁਤ ਜ਼ਿਆਦਾ ਸੀ। ਮੈਂ ਜਦੋਂ ਕੋਈ ਵੀ ਭਾਜੀ ਨੇ ਸਕ੍ਰਿਪਟ ਮੈਨੂੰ ਹੈਂਡਓਵਰ ਕੀਤੀ ਤੇ ਮੈਂ ਉਹਨੂੰ ਜਦੋਂ ਪੜ੍ਹ ਰਿਹਾ ਸੀਗਾ ਸਾਰੀ ਸਕ੍ਰਿਪਟ ਨੂੰ, ਤੇ ਜਦੋਂ ਆਰਟਿਸਟਾਂ ਦੇ ਨਾਲ ਡਿਸਕਸ ਵੀ ਕਰਨ ਜਾਂਦੇ ਸੀਗੇ ਤਾਂ ਜਿੱਦਾਂ ਕੁਲਜਿੰਦਰ ਭਾਜੀ ਨੇ ਅੱਗੋਂ ਐਡ ਔਨ ਕਰਨੀਆਂ ਚੀਜ਼ਾਂ ਕਿ ਉਦੋਂ ਇਹ ਵੀ ਹੁੰਦਾ ਰਿਹਾ, ਉਦੋਂ ਇਹ ਵੀ ਹੁੰਦਾ ਰਿਹਾ, ਆਪਾਂ ਇਹਨੂੰ ਵੀ ਐਡ ਔਨ ਕਰ ਸਕਦੇ ਹਾਂ। ਸੋ ਸਾਰੇ ਆਰਟਿਸਟਾਂ ਦੀ ਸਲਾਹ ਦੇ ਨਾਲ ਇਹ ਚੀਜ਼ਾਂ ਐਡ ਕੀਤੀਆਂ ਗਈਆਂ। ਗਾਦੂ ਭਾਜੀ ਹੋਣੇ ਹੁੰਦੇ ਸੀ, ਸੀਨ ਤੋਂ ਪਹਿਲਾਂ ਇਹਨਾਂ ਨੇ ਕਹਿਣਾ ਕਿ ਤੁਹਾਡੇ ਲਿਖੇ ਹੋਏ ਸੀਨ ਦੇ ਵਿੱਚ ਮੈਂ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਸੋਚਿਆ ਕਿ ਇਹ ਮੈਂ ਕਰ ਸਕਦਾ, ਨਹੀਂ ਤਾਂ ਇੱਦਾਂ ਹੁੰਦਾ ਗਾ ਕਿ ਆਰਟਿਸਟ ਸਟੈਂਡ ਲੈ ਜਾਂਦੇ ਕਿ ਮੈਂ ਇੱਦਾਂ ਹੀ ਕਰਨਾ, ਪਰ ਸਾਰਿਆਂ ਨੇ ਮੈਨੂੰ ਆ ਕੇ ਕਹਿਣਾ ਕਿ ਕੀ ਆਪਾਂ ਇੱਦਾਂ ਕਰ ਸਕਦੇ ਹਾਂ। ਸੋ ਸਾਰਿਆਂ ਦੀ ਤਾਰੀਫ ਆ ਜੀ, ਵਾਰੀ ਵਾਰੀ ਮੈਂ ਫਿਰ ਕਹਿੰਦਾ, ਕੁਲਜਿੰਦਰ ਭਾਜੀ ਦੀ ਬਹੁਤ ਸਟੱਡੀ ਸੀ, ਜਰਨੈਲ ਭਾਜੀ ਨੇ ਤਾਂ ਸਾਰਾ ਪ੍ਰੋਜੈਕਟ ਲਿਖਿਆ ਹੀ ਆ, ਜੱਸੀ ਨੇ ਨਾਲ ਬੈਠ ਕੇ ਭਾਜੀ ਦੇ ਸਾਰੀ ਦੀਆਂ ਸਾਰੀਆਂ ਚੀਜ਼ਾਂ ਕੀਤੀਆਂ ਹਨਾ, ਅਜੇ ਨੇ ਕੀਤੀਆਂ। ਸੋ ਇਹ ਸਾਰੇ ਬੰਦੇ ਇਹਨਾਂ ਚੀਜ਼ਾਂ ਨਾਲ ਆਲਰੇਡੀ ਜੁੜੇ ਹੋਏ ਸੀ, ਤਾਂ ਕਰਕੇ ਇਹ ਸਕ੍ਰਿਪਟ ਇੱਥੋਂ ਤੱਕ ਪਹੁੰਚ ਗਈ।
ਕੁਲਜਿੰਦਰ ਵੀਰੇ, ਤੁਸੀਂ ਪਹਿਲਾਂ ਵੀ ਕਾਫੀ ਸਾਰੇ ਇੰਟਰਵਿਊ 'ਚ ਕਿਹਾ, ਇੱਕ ਮੇਰੀ ਇੰਟਰਵਿਊ 'ਚ ਵੀ ਕਿਹਾ ਸੀ, ਕਈ ਵਾਰ ਜਦੋਂ ਇਦਾਂ ਦੇ ਕਰੈਕਟਰ ਕਰਦੇ ਉਹਨਾਂ ਦਾ ਇੱਕ ਮੈਥਡ ਸਿੱਖਣਾ ਪੈਂਦਾ। ਆਲਰੇਡੀ ਪਹਿਲਾਂ ਵੀ ਇਦਾਂ ਹੀ ਕਰਤਾਰ ਚੀਮਾ ਭਾਜੀ ਨੇ ਵੀ ਕਿਹਾ ਸੀਗਾ ਨਾ, ਜਦੋਂ ਸਕ੍ਰਿਪਟ ਸਾਰੀ ਸੁਣੀ ਹੈ ਹਨਾ, ਤਾਂ ਉਸ ਤੋਂ ਬਾਅਦ ਤੁਸੀਂ ਇਹ ਕਰੈਕਟਰ ਤੁਹਾਡੇ ਦਿਮਾਗ 'ਚ ਜਾਂ ਫਿਰ ਸੋਚਿਆ ਕਿ ਨਹੀਂ ਯਾਰ, ਕਰਨਾ ਫਿਰ ਇਹੀ ਕਰਨਾ ਹੈਗਾ?
ਹਾਂਜੀ, ਨਹੀਂ, ਦੇਖੋ, ਕਲਾਕਾਰ ਦੇ ਤੌਰ ਤੇ ਤਾਂ ਮੈਨੂੰ ਬੜਾ ਇਹ ਐਕਸਾਈਟਿੰਗ ਲੱਗਾ, ਅਪੀਲਿੰਗ ਲੱਗਾ ਕਿ ਬਹੁਤ ਕੁਝ ਕਰਨ ਲਈ ਹੈਗਾ ਇਸ ਕਰੈਕਟਰ ਦੇ ਰਾਹੀਂ ਬਤੌਰ ਕਲਾਕਾਰ। ਤੇ ਹੁਣ ਜਦੋਂ ਦੇਖਦਾ ਮੈਂ ਆਪਣੇ ਆਪ ਨੂੰ ਸਕਰੀਨ ਦੇ ਉੱਪਰ ਡਬਿੰਗ ਕਰਦੇ ਹੋਏ ਦੇਖਿਆ, ਤੇ ਖਾਸ ਤੌਰ ਤੇ ਸਾਡਾ ਇਹ ਨਿਤਿਨ ਗੁਪਤਾ ਜਦੋਂ ਦਾ ਇਹਨੇ ਦੇਖਿਆ ਉਦੋਂ ਦਾ ਮੈਨੂੰ ਕਿੰਨੀ ਵਾਰ ਇਹਨੇ ਫੋਨ ਕਰਕੇ ਕਹਿਤਾ, ਭਾਜੀ ਬਾਹਰ ਨਿਕਲਣਾ ਔਖਾ ਹੋ ਜਾਣਾ ਤੁਹਾਡਾ। ਮੈਂ ਹੁਣ ਤੱਕ ਤਾਂ ਉਹਨੂੰ ਲਾਈਟਲੀ ਲੈ ਰਿਹਾ ਸੀ, ਪਰ ਮੈਨੂੰ ਲੱਗਦਾ ਕਿ ਸ਼ਾਇਦ, ਪਰ ਮੇਰੀ ਤੁਹਾਡੇ ਥਰੂ, ਮੀਡੀਆ ਦੇ ਥਰੂ ਇਹ ਜ਼ਰੂਰ ਅਪੀਲ ਹੈ ਸਾਰਿਆਂ ਨੂੰ ਕਿ ਇੱਕ ਕਰੈਕਟਰ ਨੂੰ ਕਰੈਕਟਰ ਦੇ ਤੌਰ ਤੇ ਲੈਣਾ ਚਾਹੀਦਾ। ਜਿੱਦਾਂ ਜਰਨੈਲ ਭਾਜੀ ਨੇ ਵੀ ਦੱਸਿਆ, ਇਹ ਸਾਰੇ ਐਕਟਰ ਨੇ, ਸਾਰੇ ਕਲਾਕਾਰ ਹੈ, ਇਹ ਐਕਟਰ ਨੇ, ਇਹਨਾਂ ਨੇ ਕੋਈ ਪਰਫਾਰਮ ਕੀਤਾ। ਕਈ ਬੰਦੇ ਪੰਜਾਬ ਦੇ ਨਾ ਮਤਲਬ ਲਿਟਰਲੀ ਲੈ ਜਾਂਦੇ ਆ ਕਿ ਘੇਰੋ ਯਾਰ ਇਹਨੂੰ। ਮੈਨੂੰ ਮੇਰਾ ਮਿੱਤਰ ਕਹਿ ਰਿਹਾ ਸੀਗਾ ਕਿ ਆਪਾਂ ਭਾਜੀ ਇਹਦਾ ਟ੍ਰੇਲਰ ਲਾਂਚ ਹੈ ਤੇ ਤੁਸੀਂ ਲੁੱਕ ਵਾਪਸ ਉਹ ਲਿਆਓ, ਆ ਸ਼ੇਵ ਸ਼ੂਵ ਜੀ ਦਾੜੀ ਫੇਰ ਜੇ ਹੋ ਸਕਦਾ ਤੇ ਕਰ ਲਓ। ਉਹ ਮੈਂ ਕਿਹਾ ਨਹੀਂ ਭਰਾਵਾ, ਮੈਂ ਉਹ ਲੁੱਕ 'ਚ ਨਹੀਂ ਜਾਣਾ। ਕਰੈਕਟਰ ਲਈ ਮੈਂ ਗਿਆ ਸੀ, ਮੈਂ ਤਾਂ ਪਹਿਲਾਂ ਬਚਦਾ ਫਿਰਦਾ ਕਿ ਉਹ ਲੁੱਕ ਕਰਕੇ ਲੋਕੀ ਮੈਨੂੰ ਪਛਾਣਨ ਨਾ। ਪਰ ਸਵਾਦ ਆਇਆ ਓਵਰਆਲ ਕਰੈਕਟਰ ਕਰਕੇ। ਹੁਣ ਲੋਕੀ ਇਸ ਕਰੈਕਟਰ ਨੂੰ 100% ਇਹ 'ਚ ਕੋਈ ਡਾਊਟ ਨਹੀਂ ਕਿ ਇਹਨੂੰ ਨਫ਼ਰਤ ਕਰਨਗੇ, ਖਿਝ ਮੱਚੂਗੀ, ਜੀ ਕਰੂਗਾ ਕਿ ਸਾਲਾ ਕਿਤੇ ਲੱਭ ਜੇ ਤੇ ਮਾਰ ਦਈਏ, ਹਨਾ। ਪਰ ਉਹ ਕਰੈਕਟਰ ਨੂੰ ਲੱਭਣ ਭਰਾਵਾ, ਕੁਲਜਿੰਦਰ ਸਿੱਧੂ ਨਾ ਨਾ ਲੱਭਣ ਬਹਿ ਜਾਓ ਕਿਤੇ।
ਜੱਸਾ ਭਾਜੀ, ਤੁਸੀਂ ਪਹਿਲਾਂ ਵੀ ਇੱਦਾਂ ਦੀਆਂ ਫਿਲਮਾਂ ਕਰ ਚੁੱਕੇ ਹੋ, 9 to 5 ਵੀ ਕਰ ਲਏ ਹੋਗੇ, ਹੋਰ ਬਹੁਤ ਸਾਰੀਆਂ। ਵੱਖਰਾ ਵੱਖਰਾ ਕੁਝ ਸਿੱਖਣ ਨੂੰ ਵੀ ਮਿਲਦਾ, ਫਿਰ ਵੱਖਰੇ ਤਜਰਬਾ ਵੀ ਮਿਲਦਾ। ਇਸ ਫਿਲਮ ਦੇ ਨਾਲ ਜੋ ਜੁੜਿਆ ਐਕਸਪੀਰੀਅੰਸ ਦੱਸਣਾ ਚਾਹੋਗੇ ਆਪਣੇ ਵੈਬ ਸੀਰੀਜ਼?
ਨਹੀਂ, ਇਹ ਐਕਟਰ ਲਈ ਬਹੁਤ ਵਧੀਆ ਗੱਲ ਹੁੰਦੀ ਹੈ ਵੀ ਹਰ ਵਾਰ ਕੁਛ ਨਵਾਂ ਸਿੱਖਣ ਨੂੰ ਮਿਲਦਾ ਹੈ। ਤੇ ਜਦੋਂ ਇਹ ਮੈਨੂੰ ਪਤੰਗਾ ਬਾਈ ਉਹਨਾਂ ਨੇ ਬੁਲਾਇਆ ਕਿ ਇੱਦਾਂ ਦੀ ਇੱਕ ਆਪਾਂ ਵੈਬ ਸੀਰੀਜ਼ ਕਰਨੀ ਹੈ, ਮੈਨੂੰ ਕਹਿੰਦੇ ਵੀ ਦਾੜ੍ਹੀ ਨਾ ਚਿੱਟੀ ਦਾੜ੍ਹੀ ਚਾਹੀਦੀ ਹੈ ਤੇ ਕਲਰ ਨਹੀਂ ਕਰਨਾ ਕੋਈ ਵੀ, ਤੇ ਵੱਡੀ ਚਾਹੀਦੀ ਹੈ, ਖਿੱਲਰੀ ਦਾੜ੍ਹੀ ਚਾਹੀਦੀ ਹੈ। ਤੇ ਉਹਨਾਂ ਦਿਨਾਂ 'ਚ ਮੇਰੀ ਭਤੀਜੀ ਦਾ ਵਿਆਹ ਸੀਗਾ ਤੇ ਮੈਨੂੰ ਬੜਾ ਜ਼ੋਰ ਲਾਇਆ ਘਰੇ ਵੀ ਦਾੜ੍ਹੀ ਦੂੜੀ ਠੀਕ ਕਰਾ ਲਓ ਸੀ ਮਾੜੀ ਜਿਹੀ ਇੱਕ। ਪਰ ਮੈਂ ਉਸ ਲੁੱਕ ਦੇ ਵਿੱਚ ਹੀ ਸਾਰਾ ਵਿਆਹ ਦੇਖਿਆ ਤੇ ਮੈਨੂੰ ਬਹੁਤ ਆਨੰਦ ਆਇਆ। ਤੇ ਉਹਦੇ ਵਿੱਚ ਇੱਕ ਇਹ ਸੀਗਾ ਵੀ ਇਹ ਕਰੈਕਟਰ ਦੇ ਨਾ ਕੋਈ ਖਾਸ ਜਿਹੀਆਂ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ ਨੇ, ਪਰ ਉਹ 'ਚ ਕੁਛ ਖਾਸ ਗੱਲਬਾਤ ਹੈਗੀ ਆ ਤੇ ਤੁਹਾਨੂੰ ਵੈਬ ਸੀਰੀਜ਼ ਦੇਖ ਕੇ ਪਤਾ ਲੱਗੂਗਾ, ਤੇ ਜਿਹੜੀ ਮੈਨੂੰ ਲੱਗਦਾ ਵੀ ਸਾਰੇ ਲੋਕੀ ਬਹੁਤ ਪਸੰਦ ਕਰਨਗੇ। ਤੇ ਦੂਜੀ ਗੱਲ ਇਹ ਵੀ ਜਿਹੜੇ ਸਾਡੇ ਦਰਸ਼ਕ, ਜਿਵੇਂ ਤੁਸੀਂ ਕਿਹਾ ਵੀ ਲੋਕੀ ਨਫ਼ਰਤ ਕਰਨ ਲੱਗ ਜਾਂਦੇ ਉਸ ਕਰੈਕਟਰ ਨੂੰ, ਉਹ ਨਫ਼ਰਤ ਨਹੀਂ, ਅਸਲ 'ਚ ਉਹ ਤੁਹਾਨੂੰ ਪਿਆਰ ਹੀ ਇੰਨਾ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਇਸ ਗੱਲ 'ਤੇ ਇਤਰਾਜ਼ ਹੁੰਦਾ ਵੀ ਤੁਹਾਨੂੰ ਇਹੋ ਜਿਹੇ ਰੋਲ ਨਹੀਂ ਕਰਨੇ ਚਾਹੀਦੇ। ਜਿਵੇਂ ਮੈਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਕੰਮ ਕਰਦਾ ਤੇ ਮੈਂ ਦਲਜੀਤ ਬਾਈ ਉਹਨਾਂ ਦਾ ਗਾਣਾ ਕੀਤਾ ਪਟਿਆਲਾ ਪੈਗ, ਤੇ ਲੋਕਾਂ ਨੇ ਮੈਨੂੰ ਬੜੇ ਉਲਾਂਭੇ ਦਿੱਤੇ ਵੀ ਭਾਜੀ ਤੁਸੀਂ ਇਹੋ ਜਿਹੇ ਗਾਣੇ ਨਾ ਕਰਿਓ ਜਿਹਦੇ ਵਿੱਚ ਦਾਰੂ ਪ੍ਰਮੋਟ ਹੁੰਦੀ ਹੈ। ਤੁਹਾਨੂੰ ਦੱਸਿਆ ਵੀ ਐਜ ਏ ਆਰਟਿਸਟ ਸਾਨੂੰ ਇਹ ਕੰਮ ਕਰਨਾ ਪੈਂਦਾ ਹੈ, ਕਿਉਂਕਿ ਇਹਨਾਂ ਚਿਹਰਿਆਂ ਦੇ ਨਾਲ ਸਾਡੇ ਘਰ ਦੀ ਰਸੋਈ ਵੀ ਚੱਲਦੀ ਹੈ। ਤੇ ਅਸੀਂ ਜੇ ਕੋਈ ਇੱਦਾਂ ਦਾ ਰੋਲ ਕਰਦੇ ਹਾਂ ਤਾਂ ਉਹ ਸਿਰਫ ਅਸੀਂ ਐਜ ਏ ਆਰਟਿਸਟ ਕਰਦੇ ਹਾਂ। ਮੈਂ ਪਹਿਲਾਂ ਵੀ ਦੱਸਿਆ ਵੀ ਉਂਝ ਮੇਰੀ ਨੇਚਰ ਇੱਦਾਂ ਦੀ ਹੈਗੀ ਹੈ ਵੀ ਮੈਂ ਕਿਸੇ ਵੀ ਕਾਗਜ਼ ਚੁਗਣ ਵਾਲੇ ਬੱਚੇ ਨੂੰ ਦੇਖ ਕੇ ਮੇਰੀ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ, ਪਰ ਉਂਝ ਅਸੀਂ ਬਹੁਤ ਹੀ ਭਾਵੁਕ ਕਿਸਮ, ਸਾਰੇ ਕਲਾਕਾਰ ਬਹੁਤ ਭਾਵੁਕ ਕਿਸਮ ਦੇ ਕਲਾਕਾਰ ਹੁੰਦੇ। ਜੇ ਕਲਾਕਾਰਾਂ ਵਿੱਚ ਫੀਲਿੰਗਸ ਨਹੀਂ ਹੈਗੀ ਫਿਰ ਉਹ ਕਲਾਕਾਰ ਨਹੀਂ ਹੋ ਸਕਦੇ। ਅਸੀਂ ਹਰ ਚੀਜ਼ ਨੂੰ ਫੀਲ ਕਰਦੇ ਹਾਂ ਤੇ ਦਰਸ਼ਕਾਂ ਨੂੰ ਬੇਨਤੀ ਹੈ ਉਹ ਕਲਾਕਾਰਾਂ ਦੀ ਜਿਹੜੀ ਕਲਾ ਹੈਗੀ ਉਹਨੂੰ ਕਲਾ ਦੇ ਤੌਰ 'ਤੇ ਦੇਖਿਆ ਜਾਵੇ।
ਓਕੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।